ਸਤਿ ਸ੍ਰੀ ਅਕਾਲ ਵੀ ਚੋਬਰ, ਕੀ ਹਾਲ ਹੈ? ਠੀਕ ਹੋ? ਤੇ ਬਾਈ ਚੋਬਰ ਪ੍ਰਯਾਗਰਾਜ ਮੇਲੇ ਤੇ ਪਹੁੰਚੇ ਹੋਏ ਆ ਪੰਡਵਾਂ ਵਾਲੇ ਸੰਤਾਂ ਨਾਲ। ਤੇ ਜਲੰਧਰੋਂ ਤੁਰ ਕੇ ਪ੍ਰਯਾਗਰਾਜ ਪਹੁੰਚਣ ਦਾ ਜੋ ਵੀ ਹੈ ਸਿਸਟਮ ਆਪਾਂ ਪਿਛਲੇ ਵਲੋਗ 'ਚ ਦੱਸਿਆ ਹੋਇਆ ਵਾ। ਆਹ ਵਲੋਗ 'ਚ ਆਪਾਂ ਦੱਸਣਾ ਵਾ ਐਂਟਰੀ ਕਿਹੜੇ ਹਿਸਾਬ ਨਾਲ ਹੋਈ ਮੇਲੇ 'ਚ ਸਾਡੀ। ਤੇ ਬਾਈ ਅੱਜ ਹੈਗੀ ਆ 26 ਜਨਵਰੀ। ਵੈਸੇ ਤਾਂ ਬਾਈ ਬਾਬੇ ਨੇ ਟੂਰ ਦਾ ਪਲਾਨ ਬਣਾਇਆ ਸੀਗਾ ਕਿ 28 ਤਰੀਕ ਨੂੰ ਆਪਾਂ ਪ੍ਰਯਾਗਰਾਜ ਮੇਲੇ ਵਿੱਚ ਐਂਟਰੀ ਕਰਨੀ ਆ, ਪਰ ਉੱਡਦੀ ਉੱਡਦੀ ਖਬਰ ਮਿਲੀ ਸੀ ਕਿ ਮੇਲੇ ਵਿੱਚ ਐਂਟਰ ਹੋਣ ਦੇ ਸਾਰੇ ਰਸਤੇ 27 ਤਰੀਕ ਨੂੰ ਬੰਦ ਕਰ ਦੇਣੇ ਆ। ਤਾਂ ਕਰਕੇ ਬਈ ਬਾਬਿਆਂ ਨੇ ਪਲਾਨ ਚੇਂਜ ਕਰਤਾ ਵਾ, ਤਾਂ ਹੁਣ ਆਪਾਂ 26 ਤਰੀਕ ਨੂੰ ਗੱਡੀ ਐਂਟਰ ਕਰ ਦੇਣੀ ਆ ਪ੍ਰਯਾਗਰਾਜ ਮੇਲੇ ਦੇ ਵਿੱਚ।
ਤੇ ਬਾਈ ਟਾਈਮ ਸਵੇਰ ਦੇ 8 ਵੱਜ ਗਿਆ ਤੇ ਆਪਾਂ ਪ੍ਰਯਾਗਰਾਜ ਪਹੁੰਚ ਚੁੱਕੇ ਆ। ਤੇ ਪ੍ਰਯਾਗਰਾਜ ਦੇ ਮੇਨ ਜਿਹੜਾ ਪੁਲ ਆ, ਉਹਦੇ ਵਿੱਚ ਜਾਮ 'ਚ ਖੜੇ ਆ ਫਿਲਹਾਲ ਦੀ ਘੜੀ। ਤਾਂ ਰਸ਼ ਤਾਂ ਬਾਈ ਅੱਜ ਵੀ ਬਹੁਤ ਸੀਗਾ, 29 ਤਰੀਕ ਨੂੰ ਦੇਖਣ ਵਾਲਾ ਹੈਗਾ ਸੀਨ, ਬਹੁਤ ਰਸ਼ ਸੀ ਬਾਈ। 26 ਨੂੰ ਗੱਡੀ ਵਾੜ ਕੇ ਆਪਾਂ ਹੁਣ 3-4 ਦਿਨ ਮੇਲੇ ਦਾ ਸਵਾਦ ਹੀ ਲੈਣਾ ਤੇ ਇਹ ਮੇਲੇ ਵਾਲੀਆਂ ਵੀਡੀਓ ਪੈਣੀਆਂ ਹੁਣ ਆਪਣੀਆਂ। ਬਾਈ ਮੇਲੇ ਵਿੱਚ ਐਂਟਰ ਹੋਣ ਲਈ ਸਮਝ ਲਓ ਇੱਕ ਰਿਸਕ ਹੀ ਲਿਆ ਬਹੁਤ ਵੱਡਾ। ਤੰਗ ਗਲੀ ਸੀਗੀ, ਜੇ ਅੱਗੇ ਜਾਂਦੇ ਸੀਗੇ ਤੇ ਜੇ ਕਿਤੇ ਅੱਗੇ ਬੰਦ ਹੁੰਦਾ, ਗੱਡੀ ਬੈਕ ਲਿਆਉਣ 'ਚ ਘੱਟੋ ਘੱਟ ਅੱਧਾ ਘੰਟਾ ਸਾਡਾ ਖਰਾਬ ਹੋਣਾ ਹੈਗਾ। ਤੇ ਬੈਕ ਤੁਹਾਨੂੰ ਪਤਾ ਫਿਰ ਇੰਨੇ ਜਾਮ 'ਚ ਬਹੁਤ ਔਖਾ ਹੋਣਾ ਹੈਗਾ ਅਸੀਂ। ਪਰ ਲਾਸਟ ਵਾਲੇ ਰਸਤੇ ਤੇ ਜਿੱਥੇ ਮਤਲਬ ਐਂਟਰ ਹੋਣਾ ਵਾ, ਉੱਥੇ ਬੱਲੀ ਜਿਹੀ ਲੱਗੀ ਹੋਈ ਸੀਗੀ, ਉਹ ਅਸੀਂ ਮਤਲਬ ਥੋੜ੍ਹਾ ਜਿਹਾ ਪੱਟ ਕੇ ਸਾਈਡ ਤੇ ਰੱਖਤੀ ਤੇ ਐਂਟਰੀ ਹੋ ਗਈ, ਨਹੀਂ ਤਾਂ ਬਹੁਤ ਬੁਰੇ ਫਸਣਾ ਸੀਗਾ ਅਸੀਂ। ਜੇ ਅਸੀਂ ਸੋਚ ਲੈਂਦੇ ਕਿ ਨਹੀਂ ਬੱਲੀ ਲਾਈ ਆ, ਅੱਗੇ ਗੱਡੀ ਲਿਜਾਵਾਂਗੇ, ਬੋਲਣ ਲੱਗ ਪੈਣਾ ਉਹਨਾਂ ਨੇ, ਪਰ ਨਹੀਂ ਬਈ, ਰਿਸਕ ਲੈ ਲਿਆ। ਰਿਸਕ ਹੈ ਤੋ ਇਸ਼ਕ ਹੈ, ਗੱਲਬਾਤ ਜੈਸਾ। ਬਾਈ ਐਂਟਰ ਹੋਣ ਤੋਂ ਬਾਅਦ ਅਲੱਗ-ਅਲੱਗ ਸੈਕਟਰ ਬਣੇ ਹੋਏ ਆ, ਅਸੀਂ 20 ਸੈਕਟਰ ਜਾਣਾ ਸੀਗਾ। ਸਮਝ ਲਓ ਬਈ ਇੱਕ ਵੱਖਰਾ ਸ਼ਹਿਰ ਹੀ ਵਸਿਆ ਹੋਇਆ ਵਾ ਮਹੀਨੇ ਲਈ, ਲਗਭਗ ਇੱਕ ਮਹੀਨੇ ਲਈ ਵੱਖਰਾ ਸ਼ਹਿਰ ਹੀ ਵਸ ਗਿਆ। ਤੇ ਬਾਈ ਸੈਕਟਰ ਵਿੱਚ ਐਂਟਰ ਹੋਣ ਲਈ ਚੁਰਸਤੇ ਵਿੱਚ ਥੋੜ੍ਹਾ ਜਿਹਾ ਸਟਰਗਲ ਕਰਨਾ ਪਿਆ। ਗੱਡਖਾਨਾ ਇੰਨੇ ਸੀਗਾ, ਕੋਈ ਉੱਧਰੋਂ ਆਈ ਜਾਂਦਾ ਸੀ, ਕੋਈ ਇੱਧਰੋਂ ਆਈ ਜਾਂਦਾ, ਮਤਲਬ ਧੱਕਾ ਹੀ ਕਰਨਾ ਪੈਣਾ ਸੀਗਾ, ਫੇਰ ਹੀ ਸਰਨਾ ਸੀਗਾ ਬਾਈ। ਮਤਲਬ ਬਾਈ ਕੁੱਲ ਮਿਲਾ ਕੇ ਕਿਸੇ ਨਾ ਕਿਸੇ ਹਿਸਾਬ ਨਾਲ ਚੋਬਰਾਂ ਨੇ ਗੱਡੀ ਵਾੜ ਹੀ ਲਈ ਫੇਰ ਅੰਦਰ। ਤੇ ਲਓ ਵੀ ਬਾਈ ਕਿਸੇ ਨਾ ਕਿਸੇ ਹਿਸਾਬ ਨਾਲ ਚੋਬਰ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਪ੍ਰਯਾਗਰਾਜ। ਤੇ ਬਾਈ ਪੰਜਾਬ ਵਾਲਿਆਂ ਵੱਲੋਂ ਆਹ ਅਖਾੜਾ ਲੱਗਾ ਹੋਇਆ ਸੀ, ਸ਼੍ਰੀ ਪੰਚਾਇਤੀ ਅਖਾੜਾ ਨਿਰਮਲ। ਤੇ ਸਾਹਮਣੇ ਬਾਈ ਕੀਤਾ ਹੋਇਆ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਤੇ ਬਾਈ ਜਿੰਨੇ ਦਿਨ ਵੀ ਰਿਹਾ ਨਿਰੰਤਰ ਬਾਣੀ ਚੱਲਦੀ ਰਹੀ। ਤੇ ਬਾਈ ਅਖਾੜੇ 'ਚ ਐਂਟਰ ਹੋਣ ਤੋਂ ਬਾਅਦ ਸਾਹਮਣੇ ਦੇਖਦੇ ਆ ਵੱਖਰੇ ਵੱਖਰੇ ਰੂਮ ਬਣੇ ਟੀਨਾਂ ਦੇ ਹਿਸਾਬ ਨਾਲ, ਮਤਲਬ ਟੈਂਪਰੇਰੀ ਰੂਮ ਬਣਾਏ ਹੋਏ ਸੀਗੇ। ਤੇ ਬਾਈ ਸੰਤਾਂ ਨੂੰ ਡਰੋਪ ਕਰਨ ਤੋਂ ਬਾਅਦ ਫਿਰ ਟੈਨਸ਼ਨ ਹੁੰਦੀ ਹੈ ਗੱਡੀ ਦੀ ਕਿ ਯਾਰ ਗੱਡੀ ਕਿੱਥੇ ਲਾਈਏ। ਗੱਡੀ ਲਈ ਵੀ ਬਾਈ ਬਹੁਤ ਵਧੀਆ ਪਾਰਕਿੰਗ ਮਿਲ ਗਈ, ਸਾਹਮਣੇ ਗੱਡੀ ਲੱਗੀ ਸੀਗੀ, ਸਾਹਮਣੇ ਲੰਗਰ ਸੀਗਾ, ਨਾਲ ਹੀ ਪਿੱਛੇ ਵਾਸ਼ਰੂਮ ਵਗੈਰਾ ਸੀਗਾ। ਮਤਲਬ 3-4 ਦਿਨ ਬਾਈ ਬਹੁਤ ਸੌਖੇ ਰਹੇ ਆ ਅਸੀਂ ਤਾਂ। ਹਾਂ, ਥੋੜ੍ਹੇ ਤੰਗ ਜ਼ਰੂਰ ਹੋਏ ਆ ਐਂਟਰ ਹੋਣ ਲਈ, ਪਰ 3-4 ਦਿਨ ਬਹੁਤ ਵਧੀਆ ਲੰਘੇ ਸਾਡੇ। ਤੇ ਆਪਣੇ ਅਖਾੜੇ ਦੇ ਨਾਲ ਹੀ ਬਈ 500 ਮੀਟਰ ਤੇ ਸੀਗਾ ਘਾਟ, ਮੈਂ ਕਿਹਾ ਚਲੋ ਦੇਖ ਕੇ ਆਉਂਦੇ ਆ, ਸ਼ਾਮ ਦਾ ਟਾਈਮ ਆ।
ਸਾਰੇ ਆਪਣੇ ਆਪਣੇ ਕੰਮ 'ਚ ਰੁੱਝੇ ਹੋਏ, ਕੋਈ ਵਲੋਗਿੰਗ ਕਰੀ ਜਾਂਦਾ, ਕੋਈ ਗਾਈ ਜਾਂਦਾ, ਕੋਈ ਸਾਧਨਾ ਕਰੀ ਜਾਂਦਾ। ਉਹ ਮੈਡਮ ਬੈਠੇ ਉੱਧਰ ਮਸਤੀ ਲੈ ਰਹੇ ਲੋਕੀ ਆਪਣੀ।
ਤੇ ਬਾਈ ਇਹ ਤੋਂ ਅੱਗੇ ਨਾਗਾ ਸਾਧੂਆਂ ਦੇ ਡੇਰੇ ਬਣੇ ਹੋਏ ਸੀਗੇ, ਮਤਲਬ ਵੱਖਰੇ ਵੱਖਰੇ ਉਹਨਾਂ ਨੇ ਆਪਣਾ ਸ਼ੈਲਟਰ ਬਣਾਏ ਹੋਏ ਸੀਗੇ। ਮੈਂ ਕਿਹਾ ਵੀਡੀਓ ਨਾ ਹੀ ਬਣਾਈਏ, ਹੋਰ ਨਾ ਚਮਟਾ ਵੱਜ ਜਾਵੇ ਮੇਰੇ ਵੀ, ਮਤਲਬ ਹਿਸਾਬ ਕਿਤਾਬ ਵੱਖਰਾ ਸੀਗਾ, ਤਾਂ ਕਰਕੇ ਵੀਡੀਓ ਨਹੀਂ ਬਣਾਈ। ਉੱਦਾਂ ਮੈਂ ਦੱਸਤਾ ਕਿ ਨਾਗਾ ਸਾਧੂ ਹੀ ਬਿਨਾਂ ਕੱਪੜੇ ਤੋਂ ਸੀਗੇ ਬੈਠੇ ਬਾਈ।
ਭਰਾਵਾ ਅਘੋਰੀ ਬਣ ਕੇ ਬੈਠੇ ਆ, ਪਤਾ ਨਹੀਂ ਕੀ ਹਿਸਾਬ ਦਾ, ਡਰਾ ਦਿੰਦੇ। ਇੱਧਰ ਆਇਆ, ਕਹਿੰਦਾ ਮੈਨੂੰ, ਕਹਿੰਦਾ ਇੱਧਰ ਆਇਆ, ਜੁੱਤੀਆਂ ਮਾਰੂੰਗਾ ਤੇਰੇ। ਮੈਂ ਪੰਜਾਬੀ ਚ ਅਨੁਵਾਦ ਕਰਦਾ ਪਿਆ। ਮੈਂ ਚਲ ਗਿਆ, ਮੈਂ ਦੇਖੀ ਜਾਵਾਂ।
ਮਤਲਬ ਕਢਾ ਹੀ ਲਏ ਫੇਰ 100 ਰੁਪਈਆ, ਪਰ ਮੈਂ ਇਹ ਸੋਚ ਕੇ ਨਹੀਂ ਦਿੱਤਾ, ਮਤਲਬ ਮੈਂ ਕਿਹਾ ਛੱਡ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਹੈ ਸਕੈਮ ਆ ਯਾਰ ਮੈਨੂੰ ਲੱਗਦਾ, ਬਾਕੀ ਯਾਰ ਪਤਾ ਨਹੀਂ। ਸਹੀ ਇਹਨੂੰ ਕਹਿੰਦੇ ਆ ਕੁੰਭ ਦਾ ਮੇਲਾ। ਪਤਾ ਨਹੀਂ ਕਿ ਹੁਣ ਕਿਹਦੇ ਵਿੱਚ ਵੱਜੀ ਜਾਂਦਾ, ਕੀ ਹੋਈ ਜਾਂਦਾ। ਬਸ ਚੁੱਪ ਕਰਕੇ ਆਪਣੇ ਲਕਸ਼ ਵੱਲ ਨੂੰ ਵਧਦੇ ਲਓ, ਜਿੱਧਰ ਨੂੰ ਜਾਣਾ ਚਾਹੁੰਦੇ ਆ। ਥੋੜ੍ਹਾ ਜਿਹਾ ਸਾਹ ਆਇਆ, ਅੱਗੇ ਫੇਰ ਉਹੀ ਹਾਲ। ਦੇਖ ਲਓ ਗੱਲਬਾਤ। ਮੈਂ ਸਾਰੇ ਮੋੜਾਂ ਦਾ ਧਿਆਨ ਰੱਖਦਾ ਪਿਆ ਵਾਂ। ਹੁਣ ਮੈਂ ਉਹ ਲਾਈ ਨਿਸ਼ਾਨੀ, ਇੱਧਰ ਨੂੰ ਮੁੜਨਾ। ਮੈਂ ਕਿਹਾ ਮੇਲਾ ਛੋਟਾ ਮੋਟਾ ਨਹੀਂ ਬਾਬੇ, ਬਹੁਤ ਬੜਾ ਹੈ। ਡਾਂਗ ਚੱਕੀ ਫਿਰਦਾ ਓਏ।
ਬਾਈ ਰਸਤੇ ਵਿੱਚ ਬੜਾ ਮੈਂ ਧਿਆਨ ਰੱਖ ਰੱਖ ਕੇ ਗਿਆ, ਨਿਸ਼ਾਨੀਆਂ ਰੱਖ ਕੇ ਗਿਆ, ਪਰ ਫਿਰ ਵੀ ਭੁਲੇਖਾ ਪੈ ਗਿਆ, ਕਿਉਂਕਿ ਬਈ ਮੇਲਾ ਹੀ ਐਡਾ ਸੀਗਾ, ਮਤਲਬ ਕਮਲਾ ਹੋ ਜਾਂਦਾ ਬੰਦਾ ਘੁੰਮਦਾ ਘੁੰਮਦਾ, ਇੱਕ ਦਿਨ 'ਚ ਨਹੀਂ ਘੁੰਮਿਆ ਜਾਂਦਾ। ਫਿਰ ਐਂਡ ਤੇ ਬਈ ਹਾਰ ਕੇ ਥੱਕ ਥਕਾ ਕੇ ਗੁਰਬਾਣੀ ਕੰਨਾਂ 'ਚ ਪਈ, ਫੇਰ ਜਾ ਕੇ ਕਿਤੇ ਸਾਹ 'ਚ ਸਾਹ ਆਇਆ। ਤੇ ਬਈ ਵਾਪਸ ਆ ਕੇ ਕੱਲ੍ਹ ਦੇ ਥੱਕੇ ਹੋਏ ਤਾਂ ਕਰਕੇ ਆਰਾਮ ਨਾਲ ਮੈਂ ਗੱਡੀ ਵਿੱਚ ਹੀ ਸੌਂ ਗਿਆ ਸੀਗਾ। ਤੇ ਬਈ ਆਹ ਵਾਲੀ ਹੈਗੀ ਆ ਅਗਲੇ ਦਿਨ ਦੀ ਵੀਡੀਓ, ਟਾਈਮ ਸ਼ਾਮ ਦੇ 4 ਵੱਜ ਚੁੱਕੇ ਆ।
ਬਾਈ ਪ੍ਰਯਾਗਰਾਜ ਮੇਲੇ ਤੇ ਹਿਸਾਬ ਕੁਛ ਇੱਦਾਂ ਵਾ, ਬਾਹਰ ਜਾਂ ਬਾਹਰ ਅਖਾੜੇ ਬਣੇ ਹੋਏ ਤੇ ਉਹਨਾਂ ਵਿੱਚ ਪਾਸ ਤੋਂ ਬਿਨਾਂ ਨਹੀਂ ਆਉਣ ਦਿੰਦੇ। ਉਹਦੇ ਆ ਮੇਰਾ ਬਣਾਤਾ ਵਾ ਇਹਨਾਂ ਨੇ, ਪਤਾ ਨਹੀਂ ਪਾਸ ਦੂਸਰਾ ਇੱਕ ਹੋਰ। ਮਤਲਬ ਅਖਾੜਿਆਂ 'ਚ ਕੋਈ ਉਹੀ ਬੰਦਾ ਜਾ ਸਕਦਾ ਜਿਹੜਾ ਅੰਦਰ ਗਿਆ ਵਾ ਕਿਸੇ ਮੋਹਤਬਰ ਬੰਦੇ ਨਾਲ, ਹਨਾ। ਇੱਥੇ ਹਿਸਾਬ ਕਿਤਾਬ ਵਧੀਆ, ਓਕੇ ਆ। ਤੇ ਅਸੀਂ ਵੇਟ ਕਰਦੇ ਪਏ, ਮੈਂ ਕੁਝ ਖਾਣ ਚੱਲਣਾ, ਭਾਈ ਗੱਡੀ 'ਚ ਬੈਠੇ ਆ। ਮਾਹੌਲ ਚਾਲ ਵਧੀਆ, ਓਕੇ ਆ।
ਅਗਲੇ ਦਿਨ ਦਾ ਮਤਲਬ। ਤੇ ਬਾਈ ਅਗਲੇ ਦਿਨ ਦਾ ਸੀਨ ਕੁਛ ਇੱਦਾਂ ਸੀਗਾ, ਨਾਗਾ ਸਾਧੂਆਂ ਦਾ ਆਗਮਨ ਹੋ ਰਿਹਾ ਸੀਗਾ। ਤੇ ਬਾਈ ਇੰਨੇ ਨਾਗਾ ਸਾਧੂ ਸੀ, ਮੈਂ ਵੀ ਦੇਖ ਕੇ ਹੈਰਾਨ ਹੋ ਗਿਆ। ਤੇ ਬਾਈ ਦੇਖ ਲਓ, ਮੇਲੇ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਤੇ ਚੱਲ ਜਾਣਾ, ਕਿਸੇ ਨੇ ਦਿਖਣਾ ਹੀ ਨਹੀਂਗਾ ਹੁਣ ਆਮ ਜਨਤਾ ਨੂੰ। ਇਹ ਤਾਂ ਮੇਲੇ ਕਰਕੇ ਬਾਹਰ ਆਏ ਆ ਆਪਣੇ ਜਿੱਥੇ ਵੀ ਰਹਿੰਦੇ ਆ। ਜ਼ਿਆਦਾਤਰ ਤਾਂ ਨਾਗਾ ਸਾਧੂ ਬਾਈ ਹਿਮਾਲਿਆ ਹੀ ਚੱਲ ਜਾਂਦੇ ਆ, ਹਿਮਾਚਲ ਵਾਲੀ ਸਾਈਡ, ਹਿਮਾਚਲ ਹੋ ਗਿਆ, ਮਤਲਬ ਇਹ ਉਹ ਦੂਰ ਜਿੱਥੇ ਬਰਫ਼ ਪੈਂਦੀ ਹੈ। ਮੈਂ ਤਾਂ ਇੱਦਾਂ ਹੀ ਸੁਣਿਆ ਸੀਗਾ, ਬਾਕੀ ਤੁਸੀਂ ਪਤਾ ਨਹੀਂ, ਤੁਸੀਂ ਵੀ ਆਪਣੀ ਰਾਏ ਦਿਓ ਯਾਰ ਕਮੈਂਟ ਵਿੱਚ।
ਬਾਅਦ ਚੈੱਕ ਕਰੋ, ਕਹਿੰਦੇ ਬਾਬੇ ਦੇ ਹੱਥ ਲਾਉਣ ਨਾਲ ਹੀ ਸਾਰਾ ਕੁਝ ਠੀਕ ਹੋ ਜਾਊਗਾ। ਲਾਈਨ ਦੇਖੋ ਲੋਕਾਂ ਦੀ, ਸਿਰਾ ਕਰਾਤੀ ਉਹ ਉਸਤਾਦ ਨੇ, ਸਿਰਾ ਕਰਾਤੀ।
ਤੇ ਬਾਈ ਮੇਲਾ ਘੁੰਮਦੇ ਘੁੰਮਦੇ ਮੈਨੂੰ ਆਹ ਅੰਕਲ ਆਂਟੀ ਹੁਣੀ ਮਿਲੇ, ਪੰਜਾਬ ਤੋਂ ਹੀ ਆ ਆਪਣੇ। ਇਹ ਅੰਕਲ ਆਂਟੀ ਹੁਣਾਂ ਨੇ ਜਿਹੜੇ ਅਖਾੜੇ 'ਚ ਅਸੀਂ ਰੁਕੇ ਆ, ਉੱਥੇ ਹੀ ਜਾਣਾ ਸੀਗਾ। ਤੇ ਕਿੰਨੇ ਟਾਈਮ ਤੋਂ ਪਰੇਸ਼ਾਨ ਹੋ ਰਹੇ ਸੀਗੇ, ਮਤਲਬ ਅਖਾੜਾ ਨਹੀਂ ਲੱਭਦਾ ਪਿਆ ਸੀਗਾ ਤੇ ਤੁਰ ਤੁਰ ਕੇ ਆਂਟੀ ਦਾ ਬੁਰਾ ਹਾਲ ਹੋ ਗਿਆ ਸੀਗਾ। ਤੇ ਬਾਈ ਕੁਦਰਤੀ ਮੈਂ ਇੱਕ ਮੋੜ ਗਲਤ ਮੁੜ ਗਿਆ ਸੀ ਤੇ ਪਤਾ ਪੁੱਛਣ ਲਈ ਮੈਂ ਸਿੱਧਾ ਆਂਟੀ ਹੁਣਾਂ ਨੂੰ ਪੁੱਛਿਆ। ਉਹ ਆਂਟੀ ਕਹਿੰਦੇ ਅਸੀਂ ਤਾਂ ਆਪ ਲੱਭਦੇ ਪਏ ਆ। ਮਤਲਬ ਇਹ ਦੇਖ ਲਓ ਕੀ ਹਿਸਾਬ ਕਿਤਾਬ ਹੋਊਗਾ, ਕੁਦਰਤੀ ਹੋਇਆ ਹੋਊਗਾ ਜੇ ਜਾਣ ਕੇ। ਤੇ ਫਿਰ ਮੈਂ ਆਂਟੀ ਹੁਣਾਂ ਨੂੰ ਲੈ ਕੇ ਗਿਆ ਅਖਾੜੇ ਵਿੱਚ ਜਿੱਥੇ ਜਾਣਾ ਸੀਗਾ। ਮੈਨੂੰ ਤਾਂ ਬਸ ਇੱਕ ਮੋੜ ਦਾ ਹੀ ਭੁਲੇਖਾ ਪਿਆ, ਬਾਕੀ ਦਾ ਰਸਤਾ ਪਤਾ ਹੀ ਸੀਗਾ। ਤਾਂ ਕਰਕੇ ਪਤਾ ਨਹੀਂ ਸ਼ਾਇਦ ਰੱਬ ਵੱਲੋਂ ਹੀ ਹੋਇਆ ਇੱਦਾਂ ਕਿ ਜਾ ਬੰਦੇ ਲੈ ਕੇ ਆ।
ਖੁਸ਼ ਹੋ ਗਏ ਦੇਖ ਕੇ ਪੰਚਾਇਤੀ ਅਖਾੜਾ।
ਅੰਕਲ ਵੀ ਰਿੜ੍ਹ ਰਿੜ੍ਹ ਕੇ ਬੱਸ ਹੋ ਗਏ। ਅੰਕਲ ਪਹੁੰਚ ਗਏ ਆ? ਹੈਂ? ਭਰਾਵਾ ਕਹਿੰਦੇ ਸਵੇਰੇ 2 ਵਜੇ ਦੇ ਤੁਰੇ ਹੋਏ। ਕੁਦਰਤੀ ਮੈਂ ਨਾ, ਮੈਨੂੰ ਰਸਤੇ ਦਾ ਪਤਾ, ਮੈਂ ਜਾਣ ਕੇ ਪੁੱਛਿਆ। ਕਹਿੰਦੇ ਉੱਥੇ ਉੱਥੇ ਜਾਣਾ ਹੈ। ਮੈਂ ਕਿਹਾ ਮੈਂ ਜਾਣਾ ਉੱਥੇ। ਇੱਥੋਂ ਤੱਕ ਤੇ ਲੈ ਆਏ, ਹੁਣ ਇੱਥੋਂ ਗਾਂਹ ਤੁਹਾਨੂੰ ਜਾਣਾ ਪੈਣਾ।
ਠੀਕ ਹੈ, ਕੋਈ।
ਕਿਉਂਕਿ ਇਹ ਕਾਰਡ ਜਿਹਾ ਲੈਂਦੇ ਆ, ਫੇਰ ਜਾਣ ਦਿੰਦੇ ਆ।
ਕਿਹੜਾ ਕਾਰਡ?
ਕਾਰਡ।
ਅੱਛਾ।
ਫੇਰ ਜਾਣ ਦਿੰਦੇ ਆ। ਹਾਂ।
ਤੇ ਬਾਈ ਆਂਟੀ ਅੰਕਲ ਹੁਣਾਂ ਨੂੰ ਅਖਾੜੇ ਵਿੱਚ ਪਹੁੰਚਾਉਣ ਤੋਂ ਬਾਅਦ ਮੈਂ ਵੀ ਅਖਾੜੇ ਵਿੱਚ ਹੀ ਸੌਂ ਗਿਆ ਸੀਗਾ, ਮਤਲਬ ਮੈਂ ਵੀ ਗੱਡੀ ਵਿੱਚ ਜਾ ਕੇ ਸੌਂ ਗਿਆ ਸੀਗਾ। ਹੁਣ ਹੈਗੀ ਆ ਅਗਲੇ ਦਿਨ, ਆਹ ਹੈਗਾ ਵਾ ਅਗਲਾ ਦਿਨ, ਮਤਲਬ ਅੱਜ ਹੈਗੀ ਆ ਬਾਈ 28 ਤਰੀਕ, ਮੇਨ ਜਿਹੜਾ ਇਸ਼ਨਾਨ ਆ ਕੱਲ੍ਹ 29 ਦਾ ਵਾ। ਤੇ ਮੇਲੇ ਵਿੱਚ ਰਸ਼ ਬਾਈ ਸਵੇਰ ਤੋਂ ਹੀ ਪੈਣਾ ਸ਼ੁਰੂ ਹੋ ਗਿਆ ਸੀਗਾ, ਮਤਲਬ 28 ਤਰੀਕ ਨੂੰ ਵੀ ਇੰਨਾ ਰਸ਼ ਸੀਗਾ, ਲਾਈਨਾਂ ਬਣਾ ਕੇ ਤੁਰਦੇ ਸੀਗੇ ਲੋਕੀ, ਤੇ 29 ਨੂੰ ਤਾਂ ਫਿਰ ਬੁਰਾ ਬੁਰਾ ਹਾਲ ਹੋਣਾ ਹੀ ਸੀਗਾ। ਤੇ ਬਾਈ ਸਵੇਰੇ ਸਵੇਰੇ ਸਾਰੇ ਡਰਾਈਵਰ ਇਕੱਠੇ ਹੋ ਕੇ ਨਹਾਉਣ ਚੱਲੇ ਆ, ਸਲਾਹ ਬਣਾਈ ਆ ਨਹਾਉਣ ਦੀ। ਨਹਾਉਣਾ ਤਾਂ ਕਹਿੰਦੇ ਵੈਸੇ ਵੀ ਆ, ਚੱਲ ਨਾਲੇ ਇਸ਼ਨਾਨ ਹੋ ਜਾਊਗਾ, ਨਾਲੇ ਅਸੀਂ ਨਹਾ ਲਾਂਗੇ ਤੇ ਨਾਲੇ ਪਾਪ ਧੋਤੇ ਜਾਣਗੇ। ਤਾਂ ਕਰਕੇ ਬਾਈ ਇਕੱਠੇ ਹੋ ਕੇ ਹੁਣ ਚੱਲੇ ਆ ਸੰਗਮ, ਜਿੱਥੇ ਮੇਨ ਇਸ਼ਨਾਨ ਹੁੰਦਾ ਵਾ। ਤੇ ਜਲ ਲੈ ਕੇ ਆਉਣ ਲਈ ਬੋਤਲਾਂ ਵਗੈਰਾ ਵੀ ਸਾਰੀਆਂ ਰੱਖ ਲਈਆਂ ਵਾ ਨਾਲ।
ਇੱਥੇ ਬਈ ਇਦਾਂ ਸਾਰੇ ਗੇਟ ਬਣੇ ਹੋਏ ਵੱਖਰੇ ਵੱਖਰੇ। ਸਾਡਾ ਜਿੱਦਾਂ ਗੇਟ ਵਾ ਡਮਰੂ, ਡਮਰੂ ਗੇਟ ਕੋਲ ਆ, ਇਹ ਵੀ ਬਹੁਤ ਵੱਡੀ ਨਿਸ਼ਾਨੀ ਆ ਕਿ ਡਮਰੂ ਗੇਟ ਕਿੱਥੇ ਆ। ਉਹ ਪਰਲੇ ਬੰਨੇ ਧਨੁਸ਼ ਗੇਟ ਆ, ਕਿੰਨੇ ਤਿੰਨ ਚਾਰ ਜਿੱਦਾਂ ਬਣੇ ਹੋਏ ਨਾ, ਮਤਲਬ ਗੇਟ ਬਹੁਤ ਵੱਡੀ ਨਿਸ਼ਾਨੀ ਆ। ਪਲੱਸ ਗੇਟ ਐਂਟਰ ਹੋਣ ਵੇਲੇ ਆ ਸਾਹਮਣੇ ਗੰਗਾ ਕਿਨਾਰਾ ਹੋਊਗਾ, ਐਦਾਂ ਸਿਸਟਮ ਆ। ਤੇ ਸਾਰਿਆਂ ਦੇ ਵੱਖਰੇ ਵੱਖਰੇ ਅਖਾੜਿਆਂ ਦੇ ਜ਼ਮੀਨਾਂ ਅਲਾਟ ਹੋਈਆਂ ਪਈਆਂ ਵਾ, ਜਿੱਦਾਂ ਸ਼੍ਰੀ ਗੋਬਿੰਦ ਮਠ ਕਾਸ਼ੀ ਸ਼ਿਵਰ, ਤੇ ਇਦਾਂ ਹੀ ਸਾਰੇ ਸਾਰੇ ਵੱਖਰੇ ਮਤਲਬ ਜਗ੍ਹਾ ਦਿੱਤੀ ਹੋਈ ਆ। ਅਸੀਂ ਚੱਲੇ ਆ ਨਹਾਉਣ। ਆਹ ਭਾਈ ਹੁਣੀ ਕ੍ਰਿਸਟਾ ਤੋਂ, ਬਰਨਾਲੇ ਵਾਲੀ ਸਾਈਡ ਤੋਂ, ਆ ਵੀ ਕ੍ਰਿਸਟਾ ਵਾਲੇ, ਅਸੀਂ ਇਕੱਲੇ ਟਰੈਵਲ ਵਾਲੇ। ਉਹ ਰਸ਼ ਚੈੱਕ ਕਰੋ, ਹੈਂ, ਹੈਗਾ ਕਿ ਨਹੀਂ ਰਸ਼ ਫੇਰ? ਲੈ ਬਈ, ਇੱਥੇ ਆ ਕੇ ਪਤਾ ਲੱਗਦਾ ਪਰ ਰਸ਼ ਦਾ। ਹੈਂ? ਠੀਕ ਆ, ਬਚ ਕੇ ਹੀ ਰਹੋ।
ਉਹ ਸਿੱਧਾ ਚੱਲੋ ਪਤਾ।
ਸਿੱਧੇ ਸਿੱਧੇ, ਉਹ ਇੱਧਰ ਆ ਕਿਨਾਰਾ। ਆਓ ਇੱਧਰ ਆਓ, ਮੈਂ ਤੁਹਾਨੂੰ ਦੱਸਦਾ, ਇੱਧਰ ਆਇਓ। ਮੈਂ ਆਇਆ ਰਸ਼ ਦਾ ਤਾਂ ਹੁਣ ਪਤਾ ਲੱਗਦਾ ਪਿਆ ਹੋਊਗਾ।
क्या नाम है, जंक्शन चले गए होते?
ਓਏ, ਉਹ ਤੇਰਾ ਮੈਨੂੰ ਖਤਰਾ ਹੀ।
ਮੈਂ ਤਾਂ
ਜੋ ਕਦੀ ਸਾਧ ਲਾ ਕੇ ਖਲੋ ਜਾਂਦਾ, ਕਦੀ ਕਿਤੇ। ਤੇਰਾ ਹੀ ਮੈਨੂੰ ਜ਼ਿਆਦਾ, ਤੂੰ ਭੈਣ।
ਮੈਂ ਸਾਰੇ ਘੁੰਮ ਕੇ ਗਿਆ ਹਾਂ ਰਾਤ ਦਾ ਇੱਧਰੋਂ।
ਤੂੰ ਭੈਣ ਰਾਤ ਇਹੋ ਕੁਝ ਹੀ ਕਰਦਾ ਰਿਹਾ।
ਇੱਕ ਵਾਰੀ ਗਵਾ ਛੱਡਿਆ ਮੈਂ।
ਕਦੀ ਭੈਣ
ਸੱਚੀ ਇੱਕ ਵਾਰੀ ਗਵਾ ਛੱਡਿਆ ਮੈਂ।
ਕਰਦਾ ਰਿਹਾ, ਚੱਲ ਆਪਣੇ ਕੋਲ ਜਦੋਂ
ਰਸ਼, ਮੁੰਡੇ ਕਹਿੰਦੇ ਸੰਗਮ ਤੇ ਨਹਾਉਣਾ ਵਾ, ਤਾਂ ਕਰਕੇ ਸਿੱਧੇ ਗਾਂਹ ਜਾਈ ਜਾਂਦੇ ਪਏ, ਸਾਨੂੰ ਨਹੀਂ ਪਤਾ ਸੰਗਮ ਹੈ ਕਿੱਥੇ ਆ।
ਹਾਂਜੀ ਹਾਂਜੀ, ਆਹ ਭਾਈ ਹੁਣੀ ਹੈਗੇ ਬਠਿੰਡੇ ਤੋਂ। ਭਿੱਖੀ ਤੋਂ। ਉਹ ਭਿੱਖੀ ਵਿੰਡ, ਭਿੱਖੀ ਵਿੰਡ। ਜਿੱਦਾਂ ਕੋਈ ਗਵਾਚ ਜਾਂਦਾ ਨਾ, ਐਦਾਂ ਐਦਾਂ ਅਨਾਉਂਸਮੈਂਟ ਨਾਲ ਪਤਾ ਕਰ ਲੈਂਦੇ ਆ ਕਿੱਥੋਂ ਕਿੱਥੇ ਆ। ਹਰੇਕ ਜਗ੍ਹਾ ਹੈਲਪ ਡੈਸਕ ਬਣੇ ਹੋਏ ਆ ਤੇ ਉਹ ਜੇ ਤੁਸੀਂ ਗਵਾਚ ਗਏ, ਹੈਲਪ ਡੈਸਕ ਤੇ ਚੱਲ ਜਾਓ, ਉੱਥੇ ਅਨਾਉਂਸਮੈਂਟ ਹੋ ਜੂਗੀ ਤੇ ਜਿਹੜੇ ਦੂਸਰੇ ਬੰਦੇ ਆ ਉਹ ਦੂਸਰੇ ਹੈਲਪ ਡੈਸਕ ਕੋ ਹੁੰਦੇ ਆ ਤੇ ਦੋਨਾਂ ਦਾ ਕਨੈਕਸ਼ਨ ਬਣ ਜਾਂਦਾ। ਫਿਰ ਇਦਾਂ ਤੁਹਾਡਾ ਮਤਲਬ ਬਚਾਅ ਹੋ ਜਾਂਦਾ। ਆ ਵੀਆਈਪੀ ਪਰਸਨ, ਅਸੀਂ ਨਾਰਮਲ ਬੰਦੇ। ਰਸ਼, ਓਏ ਹੋਏ, ਜਿੱਧਰ ਨੂੰ ਵੀ ਨਿਗਾਹ ਜਾਈ ਜਾਂਦੀ ਉਧਰੋਂ ਹੀ ਰਸ਼ ਰਸ਼ ਆ। ਹਜੇ ਕੱਲ ਵਾ ਮੇਨ, ਅੱਜ 28 ਆ ਨਾ, ਮੇਨ ਇਸ਼ਨਾਨ ਕੱਲ ਵਾ ਤੇ ਕੱਲ ਇਹ ਤੋਂ ਵੀ ਜ਼ਿਆਦਾ ਰਸ਼ ਹੋ ਸਕਦਾ। ਸਹੀ ਵਾਲੇ ਧੱਕੇ ਹੁਣ ਵੱਜਦੇ ਪਏ। ਨਾਲਾ ਹੀ ਤੋੜਤਾ ਉਸਤਾਦ ਜੀ ਹੁਣਾਂ ਨੇ। ਨਲਕਾ ਨਲਕਾ ਨਲਕਾ। ਅਰੇ ਬਾਬੂ ਸੌਰੀ, ਗਲਤੀ ਹੋ ਗਿਆ ਜੇ। ਭੀੜ ਵਿੱਚ ਆ ਨਵੇਂ ਲੋਕਾਂ ਨੇ ਕੰਮ ਯਾਦ ਕੀਤੇ ਆ। ਉਹਦੇ ਆ ਖੜਾ ਕੀਤਾ ਨਾ ਉਹਦੇ, ਇਹ ਤੋਂ ਪਤਾ ਲੱਗ ਜੂ ਬੰਦਾ ਕਿੱਥੇ ਜਾਂਦਾ ਵਾ। ਇੱਕ ਹੋਰ ਆ, ਮੈਂ ਕਿਹਾ ਇਹ ਕਾਹਦੀ ਚੱਕੇ ਹੋਏ ਆ? ਉਹ ਵਿਚਾਰੇ ਸਾਫਿਆਂ ਵਾਲੇ ਆ, ਪਰ ਉਹ ਕਿੱਥੇ ਪਤਾ ਕਰਨ। ਉੱਚੀ ਚੀਜ਼ ਚਾਹੀਦੀ ਆ, ਉੱਚੀ ਚੀਜ਼ ਤੇ ਝੰਡਾ ਝੁੰਡਾ ਬੰਨਿਆ ਹੋਵੇ ਕੋਈ ਇੱਕ ਰੰਗ ਦਾ, ਹਾਂ ਫੇਰ ਪਤਾ ਲੱਗਦਾ। ਉਹ ਜਿੱਦਾਂ ਦੂਰੋਂ ਹੀ ਪਤਾ ਲੱਗਦਾ ਪਿਆ ਨਾ, ਉਹ ਜਾਂਦਾ ਪਿਆ ਮੋਰ ਦਾ ਖੰਭ।
ਆਪਣੇ ਦੇਖੋ ਤੌਲੀਏ ਟੰਗੀ ਬੈਠੇ।
ਹਾਂ, ਤੌਲੀਏ ਨਾਲ ਨਹੀਂ ਪਤਾ ਲੱਗਣਾ। ਇਹ ਵੀ ਆਹ ਜਿੱਦਾਂ ਆਹ ਝੰਡਾ ਲਾਇਆ ਆਹ ਦੇ, ਇਹ ਤਰੀਕਾ ਬਹੁਤ ਕਾਰਗਰ ਆ। ਆਹ ਵਾ ਮੇਨ ਘਾਟ ਆ ਗਿਆ। ਪਿਚਕਾਰੀ ਗੈਂਗ ਇੱਥੇ ਵੀ ਨਹੀਂ ਟਿਕਦੀ ਆ ਦੇ। ਪਿਚਕਾਰੀ ਗੈਂਗ ਨੇ ਕੀ ਕੁਛ ਕੀਤਾ ਹੈ। ਪਿਚਕਾਰੀ ਗੈਂਗ ਨਹੀਂ ਔਖਾ।
ਮਿਲੂ ਕਿੱਥੋਂ ਕਹਿੰਦਾ?
ਨਹੀਂ ਮਿਲਣੀ। ਸਾਰੇ ਬੰਦੇ ਬੁੱਕ ਕੀਤੇ ਹੋਏ ਇਹਨਾਂ ਨੇ ਪਹਿਲਾਂ ਹੀ ਆਲਰੇਡੀ।
ਜਾਂ ਫਿਰ ਇਹ ਲਾਟ ਵਾਲਾ ਸਾਲਾ ਅੱਗੇ ਆਹ ਯਾਰ ਕਿੰਨੇ ਹੀ।
ਮੈਂ ਭਰਾਵਾ ਪੰਨੀ ਲੈਣ ਗਿਆ ਸੀਗਾ, ਮੈਂ ਵੀ ਗਵਾਚ ਗਿਆ। ਹੁਣ ਫੋਨ ਆਇਆ, ਫੋਨ ਇੰਨਾ ਸ਼ੁਕਰ ਲੱਗਦੇ ਆ। 108 ਨੰਬਰ ਪਿੱਲਰ ਕੋ ਆਇਆ, ਉਹ ਸਾਹਮਣੇ ਹੈਗਾ, ਲਾਗੇ ਸੀਗਾ, ਪਰ ਇੰਨੇ ਇੰਨੇ ਰਸ਼ ਕਿੱਥੇ ਦਿਖਦਾ। ਅੱਛਾ ਇੱਥੇ ਸੀਗਾ। ਉਹ ਲੱਭ ਗਏ, ਲੱਭ ਗਏ, ਉਹ ਹੱਥ ਹਿਲਾਉਂਦੇ। ਲੈ ਵੀ ਚੋਬਰ ਕਹਿੰਦੇ ਨਹਾ ਆਇਆ, ਸਾਰੇ ਤਿਆਰ ਹੋ ਗਏ ਰੈਡੀ ਬੰਦੇ ਕੱਲ। ਉਹ ਹੈਲੀਕਾਪਟਰ ਵਾਲਾ ਪਤਾ ਨਹੀਂ ਕਿੱਥੇ ਰਹਿ ਗਿਆ ਯਾਰ, ਲੈ ਕੇ ਨਹੀਂ ਆਉਂਦਾ ਪਿਆ ਥੱਲੇ ਭੈਣ ਚੋ।
ਮਿੱਟੀ ਮਿੱਟੀ ਆ ਸਾਰੇ ਬੰਨੇ, ਦੇਖ ਲਓ ਬਈ। ਮਿੱਟੀ ਵਿੱਚ ਹੀ ਪੰਡਾਲ ਲੱਗੇ ਆ ਇੱਥੇ। ਕੁਛ ਸਮੇਂ ਬਾਅਦ ਪਾਣੀ ਆ ਜਾਣਾ ਆ, ਹੁਣ ਹੋਣੀ ਆ ਸੁੱਕਾ ਕੰਮ। ਲੈ ਵੀ ਬਾਈ, ਉਹ ਅਘੋਰੀ ਬਾਬੇ ਲਈ ਦੁੱਧ ਲੈਣ ਆਇਆ ਸੀਗਾ ਤੇ ਪੰਜਾਬ ਵਾਲੇ ਬੰਦੇ ਦੇਖ ਗਏ ਮੈਨੂੰ ਅੰਕਲ ਜੀ। ਮੈਂ ਆਪ ਹੀ ਪੁੱਛ ਲਿਆ, ਮੈਂ ਕਿਹਾ ਕਿੱਥੇ ਜਾਣਾ ਵਾ? ਕੁਦਰਤੀ ਉੱਥੇ ਹੀ ਜਾਣਾ ਨਿਰਮਲ ਕੁਟੀਆ। ਦੋ ਹੀ ਅਖਾੜੇ ਲੱਗੇ ਆ ਆਪਣੇ, ਭੂਰੀ ਵਾਲੇ ਸੰਤਾਂ ਦਾ ਤੇ ਨਿਰਮਲ ਕੁਟੀਆ।
ਆ ਦੋ ਹੀ ਲੱਗੇ।
ਹਾਂ, ਤੇ ਉਹ ਮੈਂ ਆਪ ਹੀ ਪੁੱਛ ਲਿਆ ਕਿਉਂਕਿ ਕੱਲ ਨਾ ਮੈਨੂੰ ਬੰਦਾ ਮਿਲਿਆ ਇੱਕ, ਉਹ ਵਿਚਾਰਾ ਬਹੁਤ ਖੱਜਲ ਹੋਇਆ। ਤੁਸੀਂ ਬਠਿੰਡੇ ਵਾਲੇ ਏਰੀਏ ਦੇ ਲੱਗਦੇ ਹੈਂ? ਤੇ ਮਤਲਬ ਇਦਾਂ ਪੁੱਛ ਲੈਣਾ ਚਾਹੀਦਾ, ਵਿਚਾਰਿਆਂ ਦਾ ਟਾਈਮ ਬਚ ਗਿਆ। ਜੇ ਉਦਾਂ ਹੁੰਦੇ ਵਿਚਾਰਿਆਂ ਨੂੰ ਲੱਭ ਲੱਭ ਕਮਲੇ ਹੋ ਜਾਣੇ। ਮੇਲਾ ਕਿਹੜਾ ਛੋਟਾ ਅੰਕਲ? ਛੋਟਾ ਥੋੜੀ ਮੇਲਾ, ਮੇਲਾ ਬਹੁਤ ਵੱਡਾ ਵਾ, ਕਮਲ ਪੈ ਜਾਂਦਾ ਬੰਦੇ ਨੂੰ। ਵੈਸੇ ਬਜ਼ੁਰਗ ਬੰਦਿਆਂ ਦਾ ਬਹੁਤ ਔਖਾ ਹੁੰਦਾ, ਉਹ ਵਿਚਾਰੇ ਤੁਰੇ ਆਉਂਦੇ ਆ। ਹੁਣ ਮੈਂ ਕਿਹਾ ਬੈਗ ਫੜ ਲਓ ਜੇ ਥੱਕ ਗਏ ਆ। ਸ਼ੱਕ ਜੀ ਕਰਦੇ, ਜਿੱਦਾਂ ਹੁੰਦਾ ਨਹੀਂ ਬੰਦੇ ਨੂੰ ਸ਼ੱਕ, ਯਾਰ ਪਤਾ ਨਹੀਂ ਕੌਣ ਆ। ਉਹ ਵੀ ਸਹੀ ਆ ਆਪਣੀ ਜਗ੍ਹਾ, ਪਰ ਮੈਂ ਕਿਹਾ ਸੀਗਾ ਜੇ ਥੱਕ ਗਏ ਭਰਾਵਾ ਦੇ ਦਿਓ ਬੈਗ, ਮੈਂ ਚੱਕ ਲੈਣਾ। ਪਰ ਨਹੀਂ, ਅੰਕਲ ਕਹਿੰਦੇ ਚੱਕ ਲੈਣਾ ਸੀ।
ਇਹਦੇ ਲਿਖਿਆ ਤਾਂ ਨਹੀਂ 20 ਸੈਕਟਰ ਕਿਤੇ।
ਹਾਂਜੀ।
ਸੈਕਟਰ ਲਿਖਿਆ ਨਹੀਂ ਕਿਤੇ 20।
ਉਹ ਅੰਕਲ ਕਾਹਲੀ ਟੈਨਸ਼ਨ ਲਈ ਜਾਂਦੇ ਆ? ਸ਼ੱਕ ਕਰਦੇ ਕੋਈ?
ਸ਼ੱਕ ਨਹੀਂ ਕਰਦੇ।
ਹਾਂ।
ਮੈਂ ਥੱਕੇ
ਜਦ ਮੈਂ ਕਹਿ ਤਾ ਅਸੀਂ ਉੱਥੋਂ ਆਏ ਹੋਏ ਆ, ਜਦ ਮੈਂ ਤੁਹਾਨੂੰ ਦੱਸਦਾ ਲਈ ਜਾਂਦਾ ਪਿਆ। ਮੇਰੀ ਲੱਗਦਾ ਬਾਬਿਆਂ ਨੇ ਸੇਵਾ ਹੀ ਇਹ ਲਾਈ ਆ, ਬੰਦੇ ਲੱਭ ਕੇ ਲਿਆਉਣੇ ਤੂੰ ਜਿਹੜੇ ਗਵਾਚੇ ਆ। ਵਿਚਾਰੇ ਗਵਾਚੇ ਹੋਏ ਸੀਗੇ, ਹੁਣ ਇਹਨਾਂ ਨੂੰ ਛੱਡ ਕੇ ਚੱਲਾਂ। ਉਹ ਸਾਹਮਣੇ ਡਮਰੂ ਵਾਲਾ ਗੇਟ ਆ ਨਾ, ਉੱਥੇ ਆਪਣਾ ਅਖਾੜਾ ਵਾ, ਨਿਰਮਲ ਅਖਾੜਾ। ਆਹ ਵਧੀਆ ਇਹਨਾਂ ਦਾ ਤਰੀਕਾ, ਰੱਸਾ ਲਪੇਟਿਆ ਹੋਇਆ ਵਾ, ਰੱਸੇ ਦੇ ਅੰਦਰ ਅੰਦਰ ਰਹਿਣਾ, ਗਵਾਚ ਨਹੀਂ ਜਾਣਾ, ਠੀਕ ਆ, ਨਾ ਕੋਈ ਅੰਦਰ ਜਾ ਸਕਦਾ। ਨਵੇਂ ਤੋਂ ਨਵੇਂ ਤਰੀਕੇ ਆ। ਅੱਜ ਵਾ ਬਾਈ ਦੂਸਰਾ ਦਿਨ ਪ੍ਰਯਾਗਰਾਜ ਮੇਲੇ ਤੇ, ਤੇ ਕੱਲ ਹੈਗੀ ਆ ਮੌਣੀ ਮੱਸਿਆ, ਮਤਲਬ 29 ਤਰੀਕ। ਤੇ ਜਿੱਦਾਂ ਜਿੱਦਾਂ ਰਾਤ ਪਈ ਜਾਂਦੀ ਹੈ, ਉਦਾਂ ਉਦਾਂ ਰਸ਼ ਵਧਣਾ ਸ਼ੁਰੂ ਹੋ ਗਿਆ ਵਾ। ਸਾਰੇ ਗਰੀਬ ਅਮੀਰ ਇੱਕੋ ਲਾਈਨ 'ਚ ਲੱਗੇ ਹੋਏ ਆ, ਬਸ ਉਹਨਾਂ ਦਾ ਇੱਕੋ ਮਕਸਦ ਆ ਕਿ ਇਸ਼ਨਾਨ ਕਰਨਾ। ਓਏ ਹੋਏ ਹੋਏ ਬੱਲੇ, ਸਾਡਾ ਡਮਰੂ ਦੇ ਕੋਲ ਵਾ। ਮੈਂ ਮਤਲਬ ਸਭ ਤੋਂ ਵੱਡੀ ਨਿਸ਼ਾਨੀ ਮੈਂ ਇਹੀ ਲਾਈ ਸੀ, ਡਮਰੂ ਗੇਟ। ਇਦਾਂ ਗੇਟ ਬਣੇ ਹੋਏ ਆ, ਡਮਰੂ ਗੇਟ ਕੋਈ, ਕਦੀ ਕੋਈ ਗੇਟ, ਕਦੀ ਕੋਈ। ਸਾਧੂ ਉਹ ਤਾਂ ਯਾਰ ਸਾਧੂਆਂ ਦਾ ਸਹੀ ਸਾਧੂਆਂ ਦਾ ਮੇਲਾ ਆ। ਦੇਖ ਸਿਸਟਮ ਬਾਈ, ਇਦਾਂ ਮਿਲਟਰੀ ਲੱਗੀ ਆ, ਉਹਨਾਂ ਨੂੰ ਦੱਸ ਕੇ ਆਉਣਾ ਪੈਂਦਾ ਕਿ ਭਰਾਵਾ ਬਾਹਰ ਚੱਲੇ ਆ, ਬਾਅਦ ਚੋਂ ਅੰਦਰ ਜਾਣ ਦਿਓ, ਕਿਉਂਕਿ ਇਦਾਂ ਜਾਣ ਨਹੀਂ ਦਿੰਦੇ। ਜਾਂ ਤਾਂ ਕਾਰਡ ਕੂਡ ਬਣਿਆ ਹੋਵੇ ਜਾਂ ਪਤਾ ਨਹੀਂ ਇੱਕ ਦੋ ਵਾਰ ਗਿਆ ਹੋਵੇ, ਮਤਲਬ ਸਖਤ ਪਹਿਰਾ ਆ ਉਹਦੇ ਮਿਲਟਰੀ ਵਾਲੇ, ਨਾ ਤਾਂ ਅੰਦਰ ਜਾਣ ਦਿੰਦੇ, ਨਾ ਹੀ ਬਾਹਰ ਆਉਣ ਦਿੰਦੇ। ਉਹ ਦੋ ਮੁੰਡੇ ਬਾਹਰ ਆਏ ਆ, ਉਹ ਕਹਿੰਦੇ ਮਿਲਣਾ, ਮਤਲਬ ਉਹਨਾਂ ਨਾਲ ਜਾਣਾ ਸੀਗਾ ਘੁੰਮਣ, ਉਹ ਬਾਹਰ ਨਹੀਂ ਆਉਂਦੇ ਪਏ ਹੁਣ, ਕਿਉਂਕਿ ਬਾਅਦ ਚ ਉਹਨਾਂ ਨੇ ਅੰਦਰ ਨਹੀਂ ਜਾਣ ਦੇਣਾ। ਇਹਨਾਂ ਦਾ ਚੱਕਰ ਜਿਹਾ ਪਤਾ ਨਹੀਂ ਕੋਈ। ਹਾਂ, ਮੇਰੇ ਹਿਸਾਬ ਨਾਲ ਕੋਈ ਚੈਨਲ ਵਾਲੇ ਪਹੁੰਚੇ ਹੋਏ ਆ ਵੀਡੀਓ ਬਣਾਉਣ ਲਈ। ਬਣਦੀ ਪਈ ਆ।
ਅੱਛਾ, ਇਦਾਂ ਹੀ ਬਣਾਉਂਦਾ ਪਿਆ ਲਾਈਵ, ਉਦਾਂ ਹੀ। ਵੱਖਰੇ ਵੱਖਰੇ ਮੂੰਹ ਦਿਖਦੇ, ਵੱਖਰੇ ਵੱਖਰੇ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਦੇਖ ਲਾ ਕਿੱਦਾਂ ਰੱਬ ਨੇ ਬਣਾਏ ਹੋਣਗੇ ਇੰਨੇ ਚਿਹਰੇ, ਕੋਈ ਵੀ ਇੱਕ ਦੂਜੇ ਨਾਲ ਮਿਲਦਾ ਨਹੀਂ। ਅੱਛਾ, ਆਹ ਬਹੁਤ ਦੋ ਬੰਦੇ ਆ, ਪਤਾ ਨਹੀਂ ਕਿੱਥੋਂ ਦੇ ਆ, ਇਹ ਖਰੇ ਕਪੂਰਥਲੇ ਦੇ ਆ। ਹੁਣ ਭਰਾਵਾ ਇਹਨਾਂ ਨਾਲ ਘੁੰਮਣ ਚੱਲਾਂ। ਹੋਰ ਕਿੱਦਾਂ ਭਾਈ, ਕੀ ਹਾਲ ਚਾਲ ਆ? ਠੀਕ ਆ ਸਿਹਤਾਂ? ਹੋਰ ਠੀਕ ਆ? ਅੱਛਾ, ਸਨੈਪ ਬਣਦੀ ਪਈ ਆ, ਸਹੀ ਆ। ਨਹੀਂ ਨਹੀਂ, ਇੱਕ ਹੋਰ ਚੀਜ਼ ਵੱਖਰੀ ਦੋ ਦਾ 7 ਫੁੱਟ ਦਾ ਬੰਦਾ ਘੱਟੋ ਘੱਟ। ਉਹ ਭਾਈ ਸਾਹਮਣੇ ਦੇਖਦਾ, 7 ਫੁੱਟ ਦਾ ਹੋਊਗਾ ਨਾ ਆਰਾਮ ਨਾਲ। ਉਹ ਦੂਰੋਂ ਹੀ ਦਿਖਦਾ।
ਉਹ ਤੇ ਤੋਂ ਲੰਬਾ ਬੰਦਾ ਭਾਜੀ ਦੇਖੋ ਸਾਹਮਣੇ 6.5 ਫੁੱਟ ਦਾ।
ਅਮਿਤਾਭ ਬੱਚਨ ਜਿੱਦਾਂ ਹੈਗਾ।
ਨਹੀਂ ਨਹੀਂ, ਅਮਿਤਾਭ ਬੱਚਨ ਥੋੜਾ ਟੇਢਾ, ਉਦਾਂ ਠੀਕ ਆ। ਜੋ ਗੱਲਬਾਤ ਚੈੱਕ ਕਰੋ, ਥੱਲੇ ਵੀ ਲੋਕ ਓਨੇ ਹੀ ਸੁੱਤੇ।
ਦੇਖੋ ਦੁਨੀਆ।
ਸਾਨੂੰ ਪਰਮਾਤਮਾ ਨੇ ਵਧੀਆ ਕਮਰਾ ਦਿੱਤਾ, ਰਹਿਣ ਸਹਿਣ ਨੂੰ, ਰੋਟੀ ਪਾਣੀ ਨੂੰ ਬਹੁਤ ਵਧੀਆ ਸਿਸਟਮ ਦਿੱਤਾ, ਪਰ ਇਹ ਵੀ ਬੰਦੇ ਹੀ ਆ। ਸਾਰੇ ਬਾਬੇ ਜਿਹੜੇ ਕਹਿੰਦੇ ਕੰਡਿਆਂ ਤੇ ਪੈ ਜਾਂਦੇ ਆ, ਸਾਰੇ ਪੈਸੇ ਰੱਖ ਕੇ ਜਾ ਰਹੇ ਆ।
ਫੋਟੋ ਖਿੱਚਣਾ।
ਪਰ ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਆ, ਸਤਿ ਸ੍ਰੀ ਅਕਾਲ ਹੀ ਆ ਬਾਕੀ। ਚਲੋ ਬਾਈ ਚਲੋ, ਆਜੋ ਆਜੋ ਸਰਦਾਰ ਜੀ, ਭਾਈ ਆ ਵੀ ਨਾਲ ਆਏ ਹੋਏ ਆ।
ਦੇਖਣ ਕੀ ਆਏ ਫਿਰ ਹੁਣ ਦੇਖ ਲਓ।
ਆਜੋ ਸਰਦਾਰ ਜੀ।
ਹਲੇ ਕੰਡਾ ਤੇ ਨਹੀਂ ਖੋ ਗਿਆ ਜੀ ਕੋਈ।
ਯਾਰ ਜਦੋਂ ਜ਼ਿਆਦਾ ਹੋ ਜਾਂਦੇ ਨਾ ਉਦੋਂ ਖੁੱਭਦਾ ਹੀ ਨਹੀਂਗਾ, ਉਹਦਾ ਵੇਟ ਸਾਰਿਆਂ ਤੇ ਆ ਜਾਂਦਾ ਭਾਈ। ਵੀ ਉਹੀ ਗੱਲ ਹੋਈ, ਜਿਹੜੇ ਅੱਗੇ ਜਿਨ੍ਹਾਂ ਨਾਲ ਆਏ ਸੀਗੇ ਉਹ ਮੇਰੇ ਹਿਸਾਬ ਨਾਲ ਗਵਾਚ ਗਏ, ਪਤਾ ਨਹੀਂ ਕਿੱਧਰ ਚਲ ਗਏ। ਅਸੀਂ ਚੋਬਰ ਪਿੱਛੇ ਰਹਿ ਗਏ, ਹੁਣ ਪਤਾ ਨਹੀਂ ਉਹ ਰੁਕੇ ਆ ਕਿ ਨਹੀਂ ਰੁਕੇ। ਹੁਣ ਕਿੱਧਰ ਅੱਜ ਰਸਤੇ ਤੇ ਆ ਗਏ ਆ। ਆਹ ਡਿਸੀਜਨ ਆ, ਇੱਥੋਂ ਗਲਤ ਲੈ ਲਿਆ ਤੇ ਫਿਰ ਹਿਸਾਬ ਲਾ ਲਓ 4-5 ਘੰਟੇ ਕਿਤੇ ਨਹੀਂ ਗਏ ਤੁਰ ਕੇ ਖੱਜਲ ਹੋਣ ਲਈ।
ਸਹੀ ਗੱਲ ਹੈ ਜੀ।
ਹੈਂ, ਫੋਨ ਹੈ ਨਹੀਂ ਉਹਨਾਂ ਕੋਲ। ਹੁਣ ਫੇਰ ਉਹੀ ਗੱਲ, ਲੌਟ ਕੇ ਬੁੱਧੂ ਘਰ ਕੋ ਚੱਲੇ ਆ ਭਰਾਵਾ, ਪੁੱਛ ਪੁੱਛ ਕੇ ਕਿਤੇ 20 ਸੈਕਟਰ ਆ।
ਜਾਂ ਛੁੱਟੀ ਤੋਂ ਲੱਖ ਪਾਏ ਫੁੱਦੂ ਲੌਟ ਕੇ ਘਰ ਕੋ ਆਏ, ਉਹ ਕੰਮ ਹੋ ਗਿਆ।
ਯਾਰ ਇੱਕ ਚੀਜ਼ ਨੋਟ ਕੀਤੀ, ਇਹਨਾਂ ਦੀਆਂ ਟਰਾਲੀਆਂ ਚੈੱਕ ਕਰੋ, ਹੈ ਡਬਲ ਟਾਇਰੀ ਆ ਤੇ ਐ ਨਾ ਉੱਚੀਆਂ ਉੱਚੀਆਂ,
ਪਿੱਛੇ ਉਹ ਕੋਡੀਆਂ ਕੀਤੀਆਂ।
ਆਪਣੇ ਪੰਜਾਬ ਦੀਆਂ ਟਰਾਲੀਆਂ ਨਾਲੋਂ ਛੋਟੀਆਂ ਤੇ ਟਾਇਰ ਵੱਡੇ ਵੱਡੇ ਸਾਈਜ਼ ਦੇ ਆ। ਦੇ ਟੇਢੀ ਆ ਟਰਾਲੀ ਇਹ ਭਾਈ, ਪਤਾ ਕਿਉਂ ਭਲਾ ਕਿਉਂ?
ਕਿਉਂ?
ਇੱਧਰ ਗੰਗਾ ਦੇ ਕਿਨਾਰੇ ਰੇਤਾ ਦਾ ਕੰਮ ਚੱਲਦਾ ਵਾ, ਵੱਡੀ ਟਰਾਲੀ ਹੁਣ ਕੱਢੀ ਨਹੀਂ ਜਾਣੀ, ਹੁਣ ਟਰਾਲੀ ਦਾ ਸਰਫੇਸ ਏਰੀਆ ਵਧਾਉਣਾ ਪੈਣਾ, ਤਾਂ ਕਰਕੇ ਦੋ ਟਾਇਰ, ਦੋ ਟਾਇਰ। ਪੁੱਛ ਲਾ ਭਲਾ ਰੇਤਾ ਦਾ ਕੰਮ ਕਰਦਾ ਉਹ ਟੁੱਪ ਟੈਪ।
I know bro, I know.
ਰੇਤਾ ਦਾ ਕੰਮ ਕਰਦੇ ਭਾਜੀ?
रेती का काम करते हो? ਉਹ ਦੇਖਿਆ।
ਰੇਤੀ ਦਾ ਕੰਮ।
ਲੈ ਵੀ ਭਰਾਵਾ, ਮਸਾਂ ਹੀ ਨਿਕਲਣ ਦਿੱਤਾ ਆ। ਹੁਣ ਮਤਲਬ ਕੱਲ ਮੌਣੀ ਮੱਸਿਆ ਦਾ ਕਰਕੇ ਜਾਮ ਕਰਤਾ ਸਾਰਾ। ਅਸੀਂ ਬਾਹਰ ਚੱਲ ਗਏ, ਸਮੁੰਦਰ ਮੰਥਨ ਗੇਟ, ਡਮਰੂ ਗੇਟ ਇੱਧਰ ਆਓ ਸਾਹਮਣੇ। ਅੱਗੇ ਜਾ ਕੇ ਭਰਾਵਾ ਕਹਿੰਦੇ ਨਹੀਂ, ਤੁਹਾਨੂੰ ਆਉਣ ਨਹੀਂ ਦੇਣਾ ਅੰਦਰ। ਮਸਾਂ ਹੀ ਲਾਸਟ ਮੂਮੈਂਟ ਤੇ ਮਿੰਨਤ ਤਰਲਾ ਕਰਕੇ ਨਿਕਲੇ ਭਰਾਵਾ। ਉੱਥੇ ਵੱਖਰਾ ਰੋਕਦੇ ਆ, ਇੱਥੇ ਜਿਹੜਾ ਗੇਟ ਤੇ ਰੋਕਣਾ ਉਹ ਵੱਖਰਾ। ਮਤਲਬ ਇੰਨਾ ਸਿਕਿਉਰਿਟੀ ਚੈੱਕ ਵਾ। ਸ਼ੁਕਰ ਆ ਰੱਬ ਦਾ ਭਰਾਵਾ, ਅਸੀਂ ਅੰਦਰ ਆ ਗਏ, ਨਹੀਂ ਤੇ ਬਹੁਤ ਔਖਾ ਹੋਣਾ ਸੀਗਾ। ਜੇ ਅੰਦਰ ਰਹਿ ਜਾਂਦੇ ਆਪਾਂ ਫੇਰ?
ਇਹ ਕੀ ਹੋਣਾ ਬਸ।
ਹਾਂਜੀ, ਜੇ ਅੰਦਰ ਰਹਿ ਜਾਂਦੇ ਫੇਰ?
ਅੰਦਰ ਰਹਿ ਜਾਂਦੇ ਫਿਰ ਰਾਤ ਆਪਾਂ ਨੂੰ ਬਾਹਰ ਕੱਢਣੇ ਪੈਣੇ ਸੀ।
ਓਏ ਹੋਏ, ਕੈਂਪਿੰਗ ਟੈਂਟ ਵੀ ਅੰਦਰ ਹੀ ਹੈਗਾ ਹੈਂ। ਲੈ ਵੀ ਪੰਜਾਬ ਵਾਲਾ ਡੇਰਾ ਤੁਹਾਨੂੰ ਦੂਰੋਂ ਹੀ ਦਿਖ ਜੂਗਾ। ਉਹ ਇੱਕ ਓਮਕਾਰ ਲਿਖਿਆ ਹੋਇਆ ਤੇ ਇਹਦੇ ਸਾਹਮਣੇ ਨਿਰੰਜਣੀ ਅਖਾੜਾ ਦਾ ਵਾ ਕੋਈ ਅਖਾੜਾ। ਐਦਾਂ ਸਾਰੇ ਵੱਖਰੇ ਵੱਖਰੇ ਅਖਾੜੇ ਬਣੇ ਹੋਏ ਆ ਤੇ ਇਹਦੇ ਅੰਦਰ ਜਾਣ ਲਈ ਵੀ ਵੱਖਰੀ ਸਿਕਿਉਰਿਟੀ ਲੱਗਦੀ ਆ, ਇਦਾਂ ਨਹੀਂ ਜਾਣ ਦਿੰਦੇ ਕਿਸੇ ਨੂੰ। ਤੇ ਲੰਗਰ ਪਾਣੀ ਜੋ ਸਾਰਾ ਕੁਝ ਫ੍ਰੀ ਆ। ਆ ਮੈਂ ਦਵਾਈ ਲੈਣ ਚੱਲਣਾ, ਭਾਈ ਦਾ ਵੀ ਸਿਰ ਜਿਹਾ ਦੁਖਦਾ ਸੀ, ਮੈਂ ਕਿਹਾ ਇੱਕ ਦਵਾਈ ਫੜ ਲੈਣਾ ਡੋਲੋ ਦੀਆਂ। ਫ੍ਰੀ ਮੈਡੀਕਲ ਕੈਂਪ ਲੱਗਾ ਹੋਇਆ, ਜੋ ਕਿ ਬਿਮਾਰ ਸ਼ਮਾਰ ਆ ਦਵਾਈ ਲੈ ਸਕਦਾ।
ਤੇ ਬਈ ਬੁਖਾਰ ਜਿਹਾ ਲੱਗਦਾ ਸੀ, ਤਾਂ ਕਰਕੇ ਮੈਂ ਕਿਹਾ ਦਵਾਈ ਲੈ ਲੈਂਦੇ ਆ। ਤੇ ਦਵਾਈ ਵਾਲੀ ਵੀ ਫ੍ਰੀ ਸੇਵਾ ਲੱਗੀ ਹੋਈ ਸੀ ਬਾਬਿਆਂ ਵੱਲੋਂ। ਮਤਲਬ ਇੱਕ ਤੰਬੂ ਵਿੱਚ ਪੂਰਾ ਦਵਾਈ ਵਾਲਾ ਸਿਸਟਮ ਰੱਖਿਆ ਹੋਇਆ ਸੀ, ਜੇ ਕਿਸੇ ਨੂੰ ਲੋੜ ਪੈਂਦੀ ਹੈ, ਫ੍ਰੀ ਸੇਵਾ ਸੀਗਾ ਬਾਬਿਆਂ ਵੱਲੋਂ, ਫ੍ਰੀ ਸੇਵਾ ਸੀਗੀ ਇਹ ਬਈ। ਤੇ ਬਾਈ ਰੋਟੀ ਪਾਣੀ ਖਾਣ ਤੋਂ ਬਾਅਦ ਚੁੱਭ ਰਹਿਣਾ ਆਰਾਮ ਨਾਲ ਟਿੱਕੀ ਹੋ ਗਏ ਸੀਗੇ ਗੱਡੀ ਵਿੱਚ ਜਾ ਕੇ, ਮਤਲਬ ਸੌਂ ਗਿਆ ਸੀਗਾ ਮੈਂ। ਤੇ ਅਗਲੇ ਦਿਨ ਦਾ ਸਿਸਟਮ ਬਾਈ ਦੱਸਾਂਗੇ ਅਗਲੇ ਵਲੋਗ 'ਚ। ਅੱਜ ਹੈਗੀ 28, ਕੱਲ੍ਹ ਹੈਗੀ 29। ਮੇਨ ਜਿਹੜਾ ਇਸ਼ਨਾਨ ਆ ਉਹ ਹੈਗਾ ਵਾ ਕੱਲ੍ਹ, ਤੇ ਜੋ ਵੀ ਭਗਦੜ ਵਿੱਚ ਵਗੈਰਾ ਮਚੀ ਸੀਗੀ ਉਹ ਕੱਲ੍ਹ ਦਾ ਹੀ ਸੀਨ ਆ, ਤੇ ਉਹ ਦੱਸਾਂਗੇ ਅਗਲੇ ਵਲੋਗ 'ਚ ਤੁਹਾਨੂੰ। ਰਸ਼ ਬਾਈ 28 ਨੂੰ ਹੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਤੇ ਅਗਲੀ ਵੀਡੀਓ 'ਚ ਦੱਸਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਜਿਓ, ਚੈਨਲ ਨੂੰ ਫੋਲੋ ਕਰ ਲਿਓ ਤਾਂ ਜੋ ਇੱਦਾਂ ਦੀ ਵੀਡੀਓ ਤੁਹਾਨੂੰ ਦਿਖਦੀਆਂ ਰਹੇ, ਮਿਲਦੀਆਂ ਰਹੇ। ਤੇ ਬਾਕੀ ਸਤਿ ਸ੍ਰੀ ਅਕਾਲ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ, ਓਕੇ ਰਿਪੋਰਟ ਆ ਜੀ।